ਤੇ ਵੀ ਪੁਲਿਸ ਸਟੇਸ਼ਨ ਬੰਬਈ ਦਾ ਪੜ ਤੇ ਮੈਂ ਕਿਹਾ ਤੁਹਾਡਾ ਆਧਾਰ ਕੱਟ ਕੇ ਨੰਬਰ ਆਈ ਮੈਨੂੰ ਆਧਾਰ ਕਾ ਨੰਬਰ ਦੱਸਤਾ ਕਹਿੰਦਾ ਫਿਰ ਕੋਈ ਤੁਹਾਡਾ ਰਿਸ਼ਤੇਦਾਰ ਜਾਂ ਕੋਈ ਤੁਸੀਂ ਗਏ ਬੰਬਈ ਮੈਂ ਕਿਹਾ ਮੈਂ ਤਾਂ ਗਿਆ ਨਹੀਂ ਕਦੀ ਵੀ ਉਹਨੇ ਇਦਾਂ ਕਰਨਾ ਸਾਰਾ ਕੁਝ ਮਿੱਥੀ ਲੈ ਲਿਆ ਸਟੇਟਮੈਂਟ ਕਿੰਨੇ ਪੈਸੇ ਆ ਠੀਕ ਹੈ ਕੰਨਾ ਠੀਕ ਹੈ ਇਹ ਨਹੀਂ ਹਜਾ ਉਹਨੇ ਕਿਹਾ ਵੀ ਮੈਨੂੰ ਦੇਣੇ ਆ ਪੈਸੇ ਲੈ ਲੈ ਜਾਣੇ ਕੱਖ ਨਹੀਂ ਕਹਿੰਦਾ ਇਸ ਤਰ੍ਹਾਂ ਤੁਸੀਂ ਆਰ ਪੀ ਆਰ ਦੱਜ ਹੋ ਗਈ ਵੀ ਤੇ ਤੁਸੀਂ ਪੁਲਿਸ ਸਟੇਸ਼ਨ ਆ ਕੇ ਇੱਥੇ ਤੁਹਾਨੂੰ ਆਣਾ ਪੈਣਾ ਮੈਂ ਕਿਤਾਜ ਨੂੰ ਕਹਿੰਦਾ ਤੁਹਾਡੀ ਫਿਰ ਇੰਸਪੈਕਟਰ ਨਾਲ ਗੱਲ ਕਰਾ ਦਿੰਦਾ ਉਹ ਜਦੋਂ ਆਰਟੀ ਆਰਟੀਜੀਐਸ ਕੇ ਦਾ ਫਾਰਮ ਹੁੰਦਾ ਆਰਟੀਜੀਐਸ ਫਾਰਮ ਭਰਨਾ ਮੈਨੂੰ ਉਹ ਨਹੀਂ ਭਰਨ ਪਤਾ ਮੈਂ ਕਿ ਤੁਸੀਂ ਭਰਿਆ ਕਿ ਮੈਂ ਤਾਂ ਜਾਣਦਾ ਨਹੀਂ ਆ ਦੇਖੋ ਸ਼ਮਾ ਦੀ ਕੁਰਸੀ ਆਪੋਟਾ ਜਿਹੜੇ ਮੈਨੂੰ ਆ ਬੰਦਾ ਇੱਕ ਪੁੱਤਰ ਦੱਸਿਆ ਕਿਹੜਾ ਦਿਨ ਨਰੇਸ਼ ਗੋਇਲ ਐ ਕੋਈ ਬੰਦਾ ਇਹਨੇ ਵਿਖਾ ਕੇ ਆ ਲਈ ਉੱਪਰ ਤੇ ਸਾਰਾ ਦੱਸ ਰਿਆ ਮੋਬਾਈਲ ਤੇ ਮੋਬਾਈਲ ਲਗਾਤਾਰ 6 ਘੰਟੇ ਚੱਲ ਰਿਆ ਵੀਡੀਓ ਕਾਲ ਚੱਲਦੀ ਰਹੀ ਜੇਬ ਦੇ ਵਿੱਚ ਪਾ ਕੇ ਕਿਸੇ ਦਾਕਿਨੇ 2 ਕਰੋੜ ਰੁਪਏ ਦੀ ਗਵਨ ਕੀਤਾ ਉਹ ਜਿਹਦੇ ਕਹਿੰਦੇ 20 ਲੱਖ ਤੁਹਾਡੇ ਕਾਉਂਟ ਤੇ ਪਾਇਆ ਨਰੇਸ਼ ਗੋਇਲ ਕੋਈ ਇਹ ਕੋਮਪਲਏ ਬੈਸੇ ਆਰ ਡੀ ਡੀ ਐਸ ਦੇ ਦੁਆਰਾ ਬੈਂਕੋ ਮਹਾਰਾਸ਼ਟਰ ਹੈਗਾ ਬੈਂਕੋ ਕਿਹੜਾ ਸਾ ਕਰਨਾਟਕਾ ਪਰਾਇ ਪਰਾਇ ਚ ਦੋ ਤਿੰਨ ਨਹੀਂ ਲੱਗਣਾ ਮੇਰੇ ਦਿਮਾਗ ਹੀ ਬਾਸ਼ ਹੋ ਗਏ ਮੈਂ ਉਹਦੇ ਮਗਰੇ ਲੱਗੇ ਜਿੱਦਾਂ ਕਰਦੇ ਉੱਤੇ ਵੀ ਕਰਦੇ ਸਾਰਾ ਕੁਝ ਹਮਮ ਹੋਰ ਕੋਈ ਵੀ ਨਹੀਂ ਨੋ ਲੈ ਨਹੀਂ ਤੇ ਲਾਈ ਇਹ ਫੋਟੋ ਆਉਣੀ ਪਈਆਂ ਵੀਡੀਓ ਰੱਖੀ ਨੇ ਲੱਗ ਹੈ ਆ ਹੈ ਜਿਹਦਾ ਅਕਾਊਂਟ ਚ ਆ ਕੁੜੀ ਹੈ ਜਿਹਦੇ ਜਿਹਦੇ ਅਕਾਊਂਟ ਚ ਪੈਸੇ ਗਏ ਆ ਦੇਖੋ ਜੋਤੀ ਨਾ ਯੋਤੀ ਮੈਂ ਰਮੇਸ਼ ਕੁਮਾਰ ਪਿੰਡ ਸੇਕਵਾਲ ਠਾਨਾਗੜ ਸ਼ੰਕਰ ਜਿਲ੍ਹਾ ਛਾਪੜ ਘਰ ਵਿੱਚ ਰਹਿ ਰਿਹਾ ਸੀ 23 ਤਰੀਕ ਨੂੰ ਸਵੇਰੇ 10 ਵਜੇ ਇੱਕ ਫੋਨ ਆਗਾ ਮੈਨੂੰ ਟੈਲੀਕਮ ਵਿਭਾਗ ਤੋਂ ਕਹਿੰਦੇ ਤੁਹਾਡਾ ਜਿਹੜਾ ਫੋਨ ਹੈਗਾ ਨਾ ਕਿਸੇ ਨੇ ਹੈਂਕ ਕਰਕੇ ਹੋਰ ਫੜ ਦੇ ਨਾਂ ਦੇ ਖਾਤੇ ਵਗੈਰਾ ਖੋਲ ਲਏ ਵੱਡੀ ਬੰਬੇ ਚ ਐਫ ਆਈ ਆਰ ਦਰਜ ਹੋ ਗਈ ਵੀ ਫਰਨ ਬੰਬੇ ਜਾਣਾ ਪੈਣਾ ਮੈਂ ਕਿਹਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ ਉਹ ਕਹਿੰਦੇ ਤੁਹਾਡੀ ਇੰਸਪੈਕਟਰ ਨਾਲ ਗੱਲ ਕਰਾ ਦਿੰਨੇ ਉਹਨੇ ਇੱਕ ਕਮਰੇ 'ਚ ਮੈਨੂੰ ਲੈ ਗਿਆ ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਾ ਕਹਿੰਦੇ ਨੇ ਥਣ ਥਣ ਆਰਡਰ ਹੈ ਕਿ ਤੁਹਾਨੂੰ 2 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ ਹੂੰ ਮੈਂ ਕਿਹਦਾ ਜਾ ਸਕਦਾ ਮੈਂ ਕਹਿੰਦੇ ਤੁਸੀਂ ਗਏ ਕਦੀ ਬੰਬੇ ਤੁਹਾਡਾ ਖਾਤਾ ਖੁੱਲਿਆ ਉਹ ਤੇ ਮੈਂ ਕਿ ਮੇਰਾ ਕੋਈ ਖਾਤਾ ਨਹੀਂ ਖੁੱਲਿਆ ਕਹਿੰਦਾ ਨਹੀਂ ਨਹੀਂ ਆ ਸਕਦੇ ਤਾਂ ਤੁਹਾਡੀ ਮੈਂ ਡੀਜੀਪੀ ਨਾਲ ਗੱਲ ਕਰਾ ਦਿੰਦਾ ਡੀਜੀਪੀ ਉਹ ਬੋਲਣ ਲੱਗਿਆ ਉਹਨੂੰ ਜਦੋਂ ਗੱਲ ਕਰਾਈ ਤਾਂ ਕਹਿੰਦਾ ਤੁਸੀਂ ਆ ਜਾਈਂ ਹੋ ਜਾਓ ਚੱਕੀਓ ਨਹੀਂ ਕੀਤਾ ਤੁਸੀਂ ਇੱਥੇ ਬੈਠੇ ਹੋ ਰੈਸਟ ਕਰਕੇ ਲਿਆਓ ਇਹਦਾ ਰੈਸਟੋਰੈਂਟ ਦੀ 20 25 ਇਸ ਦੇ ਉੱਪਰ ਕੰਪਲੇਨ ਨਾ ਹੋਣੀ ਜਮਾ ਇੱਕ ਅਦਾ ਕਿ ਇੱਕ ਹੱਕ ਕਹਿੰਦਾ ਤੁਹਾਨੂੰ ਪਤਾ ਮੰਨੀ ਲਾਂਡਰਿੰਗ ਕੀ ਹੁੰਦੀ ਮੈਂ ਕਿ ਮੈਨੂੰ ਤਾਂ ਪਤਾ ਨਹੀਂ ਕਹਿੰਦਾ ਇੱਕ ਨਰੇਸ਼ ਗੋਇਲ ਦਾ ਬੰਦਾ ਥਾਡੀ ਉਮਰ ਦਾ ਇਹ ਕੰਮਾ ਉਹਨੇ 2 ਕਰੋੜ ਦੀ ਬੈਂਕ ਚ ਉੱਧਾ ਕੰਮ ਆ ਰਿਹਾ ਦਾ ਉਹਦੇ ਵਿੱਚੋਂ ਉਹਨੇ 2-2% ਕਰਕੇ ਤੁਹਾਡੇ ਖਾਤਿਆਂ ਦੇ ਵਿੱਚ 20-20 ਲੱਖ ਰੁਪਏ ਪਾਇਆ ਵਾ ਆ ਸਾਡੇ ਕੋਲ ਹੈ ਫੇਰ ਤੁਸੀਂ ਜੇ ਕਿਹਾ ਜਵਾਬ ਦੇਣੀ ਮੈਂ ਕਹਿੰਦਾ ਅਸੀਂ ਨਾ ਮੈਂ ਕਿਹਾ ਨਾ ਮੈਨੂੰ ਕੀ ਪਤਾ ਕਿਨ ਪਾਇਆ ਨਾ ਸਾਨੂੰ ਪਤਾ ਹੈ ਕੁਝ ਮੈਂ ਉਹਨੇ ਕਹਿੰਦਾ ਲੌਕ ਬੰਦ ਕਰ ਦਿਓ ਤੇ ਵੀਡੀਓ ਕਾਲ ਚਾਲੂ ਰੱਖਣਾ ਆਪਣਾ ਫੋਨ ਵੀ ਚਾਰਜ ਤੇ ਲਾ ਲਓ ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ ਮੈਂ ਡਰ ਗਿਆ ਮੈਂ ਕਹਿੰਦਾ ਮੈਂ ਪਤਾ ਨਹੀਂ ਕੀ ਗੱਲ ਹੈ ਕਹਿੰਦਾ ਨਹੀਂ ਤੁਹਾਨੂੰ ਤਾਰੇ ਕਰਨਾ ਹੀ ਕਰਨਾ ਹੈ ਤਾਂ ਇਹਲਾ ਕਰੋ ਕਿ ਸਾਰੇ ਆਪਣਾ ਬੈਂਕ ਦੀਆਂ ਕਾਪੀਆਂ ਕਿ ਕਿਆ ਉਹ ਦੇ ਚੈੱਕ ਬੁੱਕ ਲੈ ਕੇ ਆ ਜਾਓ ਤੇ ਸਾਰੇ ਮੈਂ ਕਹਿੰਦਾ ਸਾਰਾ ਕਾਊਂਟ ਕਰਨਾ ਹੁੰਗਾ ਬਾਅਦ ਦੀ ਸਾਡੇ ਕੋਲ ਕਿਆ ਨਿਕਲਦਾ ਉੱਥੇ ਕਿਆ ਨਿਕਲਣਾ ਮੈਂ ਉਹ ਦੇਖਣਾ ਹੁੰਗਾ ਤੇ ਉਹਨਾਂ ਉਹ ਸਾਰੇ ਉਹਨ ਮੇ ਤੋਂ ਲੈਣੇ ਤੋਂ ਬਾਅਦ ਮੇਰੇ ਕੋਲ ਬਸ ਹੋ ਗਿਆ ਕੰਨੇ ਨਹੀਂ ਹਜਾ ਨਹੀਂ ਹੁਣ ਤੁਹਾਡੀ ਤੁਸੀਂ ਕਿਆ ਚਲਾਣੇ ਮੈਂ ਤਾਂ ਮੈਂ ਤੇ ਪੁੱਛ ਨਹੀਂ ਚਲਾਦਾ ਮੇ ਕੋਲ ਸਕੂਟਰੀ ਆ ਬਈ ਬਈ ਛੋਟੀ ਜੀ ਕੰਨਾ ਬੈਂਕ ਤੁਹਾਡਾ ਕਿੰਨੇ ਦੂਰ ਹੈ ਸਾਰਾ ਮੇ ਤੋਂ ਹੀ ਪੁੱਛ ਲਿਆ ਮੈਂ ਕਿ 10 ਕਿਲੋਮੀਟਰ ਹੁਣ ਤੁਸੀਂ ਇਹਦਾ ਕਰੋ ਕੁਝ ਨਹੀਂ ਕਰਨਾ ਕਿਸੇ ਨਾਲ ਗੱਲ ਨਹੀਂ ਕਰਨੀ ਨਾ ਕਿਸੇ ਨੂੰ ਬੁਲਾਣਾ ਕਿਸੇ ਨੂੰ ਵੀ ਤੁਹਾਡੀ ਆਪਣੀ ਸਿਕਿਉਰਿਟੀ ਹੈ ਪਰਸਨਲ ਸਿਕਿਉਰਿਟੀ ਹੋ ਸਕਦਾ ਤੁਹਾਡਾ ਕੋਈ ਭਾਈ ਤੁਹਾਡਾ ਲੜਕਾ ਜਾਂ ਬੇਟਾ ਕਿਸੇ ਦੇ ਵੀ ਕੋਈ ਦੋਸਤ ਨਾਲ ਗੱਲ ਕਰ ਦੇ ਕਿ ਉੱਥੇ ਉਹਦਾ ਵੀ ਉਹਨਾਂ ਖਾਤਾ ਖੋਲਿਆ ਹੋਇਆ ਹੈ ਤਾਂ ਕੋਈ ਦੱਸ ਦੇ ਤੁਹਾਡੇ ਪੈਸੇ ਹੈਗੇ ਇਸ ਦਾ ਮੈਂ ਮੈਂ ਨਾ ਢਾ ਲਿਆ ਉਹਨੇ ਤੋਕਾ ਲਿਆ ਮੈਂ ਨਾ ਮੈਂ ਭਾਈ ਨਾਲ ਗੱਲ ਕਰ ਸਕਿਆ ਕੱਖ ਨਹੀਂ ਉਹਨਾਂ ਕਿਹਾ ਹੁਣ ਤੁਸੀਂ ਇਹਨੂੰ ਫੋਨ ਨੋਈ ਸੀ ਤਰੇ ਚੱਲਦਾ ਹੀ ਰੱਖਣਾ ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚੱਲ ਜਾਓ 2 ਘੰਟੇ ਮੈਂ ਉਹ ਐਸਾ ਕਰ ਲਈ ਨਹੀਂ ਬੰਦ ਕੀਤਾ ਉਹਨੇ ਜਦੋਂ ਸਾਰਾ ਕੁਝ ਕਰਦੇ ਦੇ 2 ਘੰਟੇ ਫਿਰ 2 ਵਜੇ ਮੈਂ ਗਿਆ ਬੈਂਕ ਜਾ ਕੇ ਉੱਥੇ ਮੈਂ ਕਿਹਾ ਮੈਂ ਕਿ ਉੱਥੇ ਜਾ ਕੇ ਕੀ ਕਰਨਾ ਕਹਿੰਦੇ ਪਹਿਲਾਂ ਐਫਡੀ ਚੜਾ ਲੈਣੀ ਫਿਰ ਐਫਡੀ ਚੜਾ ਕੇ ਫਿਰ ਤੁਸੀਂ ਅਮਾਉਂਟ ਜੁੜ ਕਰਨਾ ਕਿ ਕਿੰਨਾ ਹੈ ਫਿਰ ਬਾਹਰ ਆ ਜਾਣਾ ਆਰਟੀਜੀਐਸ ਫਾਰਮ ਲੈਣਾ ਆਰਟੀਜੀਐਸ ਫਾਰਮ ਐ ਤੁਹਾਨੂੰ ਦੱਸੂਗਾ ਉਹੀ ਮੈਂ ਦੱਸਦੇ ਰਿਹਾ ਉਹੀ ਮੈਂ ਕਰਦਾ ਰਿਹਾ ਉੱਥੇ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਤੇ ਪੈਸੇ ਨਿਕਲ ਗਏ ਤੇ ਉੱਥੇ ਦੇ ਮੂੜਕਾ ਆਇਆ ਤਾਂ ਆਣੇ ਤੋਂ ਬਾਅਦ ਮੈਂ ਰਸਤੇ 'ਚ ਨਾਲੇ ਹੀ ਤਾਂ ਉਹਦੀ ਵੀਡੀਓ ਪਲ ਗਿਆ ਇੱਥੇ ਤੱਕ ਵੀ ਕਹਿੰਦਾ ਹੁਣ ਤੁਸੀਂ ਚੈੱਕ ਕਰੋ ਤੁਹਾਨੂੰ ਰਸੀਦ ਮਿਲ ਗਈ ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਦਮੇਂ ਰਸੀਦ ਪਾਈ ਵੀ ਇਹਦੇ 'ਚ 1.5 ਲੱਖ ਦੀ ਫਿਰ ਕਹਿੰਦਾ ਕੱਲ ਫੇਰ ਮਿਲਾਂਗੇ ਇਸ ਸਵੇਰ ਨੂੰ 9 ਵਜੇ ਠੀਕ ਹੈ 9 ਵਜੇ ਫੇਰ ਫੋਨ ਆਇਆ ਕਹਿੰਦਾ ਹੁਣ ਤੁਸੀਂ 3 ਲੱਖ ਰੁਪਏ ਹੋਰ ਤਿਆਰ ਰੱਖੋ ਇਹ ਤੁਹਾਡੀ ਸਿਕਿਉਰਿਟੀ ਨਹੀਂ ਅਜੇ ਜਮ੍ਹਾਂ ਹੋਈ ਸਿਕਿਉਰਿਟੀ ਦੇ ਲਈ ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ ਕਿੰਨੇ ਵਜੇ ਤਾਂ ਮੇਰੇ ਨਾਲ ਬੰਦੇ ਤੂੰ ਨਹੀਂ ਕਹੀ ਨਾ ਜਰਾ ਪੰਜ ਚਲਾਓ ਕਹ ਦੱਸੋ ਵੀ ਹਾਂ ਅਸੀਂ 2 ਵਜੇ ਤੱਕ ਦੇ ਦੇਵਾਂਗੇ ਅੱਜ ਕੇ 2 ਵਜੇ ਤੱਕ ਪ੍ਰਬੰਧ ਕਰਦੇ ਹਾਂ ਜਦੋਂ 2 ਵਜੇ ਫਿਰ ਫੋਨ ਆ ਗਿਆ ਅਸੀਂ ਕਹਿੰਦਾ ਹੋਇਆ ਕਹਿੰਦਾ ਮੈਂ ਕਿਹਾ ਸਾਡੇ ਕੋਲ ਪੈਸੇ ਨਹੀਂ ਹੋਏ ਕਿੰਨਾ ਟਾਈਮ ਚਾਹੀਦਾ ਮੈਂ ਕਿਹਾ ਹੋਰ ਨਹੀਂ ਪਰਗਾਣੇ ਮੈਂ ਕਿਹਾ ਦੋ ਦਿਨ ਲੱਗਣਗੇ ਫਿਰ ਕੱਲ ਫਿਰ ਫੋਨ ਆਦੇ ਫਿਰ ਕੱਲ ਫਿਰ ਉਹਦਾ ਫੋਨ ਨਹੀਂ ਚੱਕਿਆ ਉਹਦੇ ਬਾਅਦ ਆਣੇ ਬੰਦ ਕਿੰਨੇ ਐਪਲੀਕੇਸ਼ਨ ਅਸੀਂ ਇੱਥੇ ਦਿੱਤੀ ਥਾਣੇ ਚ ਪੋਚਿਆ ਫਿਰ ਇੱਕ ਬੈਂਕ ਵਿੱਚ ਦੂਜੇ ਸਾਡੇ ਬੰਦੇ ਸੇਖਵਾਰ ਤੋਂ ਤੇ ਇੱਕ ਬਹੁਤ ਵੱਡਾ ਜੀ ਨੂੰ ਕਹਿੰਦੇ ਕਫਲਾ ਹੀ ਹੋਇਆ ਹੈ ਤੇ 10 ਲੱਖ 50 ਹਜ਼ਾਰ ਦਾ ਰਮੇਸ਼ لال ਜੱਤਾ ਸਾਡੇ ਚਾਚਾ ਮੇਰੇ ਪਿੰਡ ਸੇਖਵਾਲ ਤੋਂ ਅਸੀਂ ਇਹ ਕਹਿੰਦੇ ਵੇ ਸਾਡੇ ਜਿਹੜੇ ਬੀਤ ਦੇ ਵਿੱਚ ਇਹਦੇ ਨੇ ਕਈ ਜਿਹੜੇ ਮੁੱਦੇ ਐ ਇਹ ਆ ਚੁੱਕੇ ਐ ਵੀ ਜਿਹੜੇ ਝੂਠੇ ਜਿੱਦਾਂ ਪਾਸਪੋਰਟ ਬਣਾਉਂਦੇ ਜਾਂ ਆਧਾਰ ਕਾਰਡ ਬਣਾਉਂਦੇ ਜਾਂ ਪੈਨ ਕਾਰਡ ਜਾਂ ਫਿਰ ਏਟੀਐਮ ਕਾਰਡ ਜਿਹੜੇ ਸਾਡੇ ਵੀਡੀਓ ਕਾਲ ਆਉਣੀ ਆ ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਵਿਅਕ ਹੈ ਉਹਨਾਂ ਨੂੰ ਜਿਹੜੇ ਬਾਹਰੋਂ ਕਾਲ ਕਰਕੇ ਬੰਦੇ ਵਜ਼ਾਰੇ ਐ ਅਸੀਂ ਇਹ ਸਰਕਾਰਾਂ ਤੋਂ ਯਾਦ ਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜਿਹੜੀ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ ਜਿਹੜਾ ਸਾਡੇ ਚਾਚੇ ਦਾ 10.5 ਲੱਖ ਰੁਪਇਆ ਗਿਆ ਹੈ ਇਹ ਮੁੜ ਕੇ ਦਿਵਾਣਾ ਚਾਹੀਦਾ ਅਸੀਂ ਸਰਕਾਰ ਤੋਂ ਜਿਹਦਾ ਸਾਡੇ ਕਈ ਅਖਬਾਰਾਂ ਵਿੱਚ ਵੀ ਦਿਖਲੀ ਜਾਂਦਾ ਹੈ ਕਈ ਅਸੀਂ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਉਣੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ ਜਿਹੜੇ ਕੋ ਨਵੇਂ ਕਾਲ ਜਿਹਦਾ ਬਾਹਰੋਂ ਆਂਦੇ ਆ WhatsApp ਤੇ ਉਹ ਜਿਹੜੇ WhatsApp ਕਾਲਾਂ ਉਹ ਸਾਨੂੰ ਨਹੀਂ ਚੱਕਣੀਆਂ ਚਾਹੀਆਂ